ਸਤਿ ਸ਼੍ਰੀ ਅਕਾਲ ਦੋਸਤੋ ਮੈਂ ਹਾਂ ਵਰਨ ਸ਼ੋਕਲਾ ਇਸ ਸਮੇਂ ਖੜੇ ਹਾਂ ਤੁਸੀਂ ਚੰਡੀਗੜ੍ਹ ਖੜੜmarg ਤੇ ਦੇਖ ਸਕਦੇ ਹੋ ਤੁਸੀਂ ਸਿੱਧੀਆਂ ਤਸਵੀਰਾਂ ਇਹ ਚੰਡੀਗੜ੍ਹ ਖੜੜmarg ਦੇ ਨੇ ਇਹ ਖੜੜ ਦਾ ਬੱਸ ਸਟੈਂਡ ਹੈ ਤੁਸੀਂ ਦੇਖ ਸਕਦੇ ਹੋ ਜਿੱਥੇ ਹਜ਼ਾਰਾਂ ਪੈਸੇਂਜਰ ਦਿਨ ਦੇ ਵਿੱਚ ਸਫ਼ਰ ਕਰਦੇ ਨੇ ਪਰ ਇਸ ਟਾਈਮ ਇਸ ਵਰਨਾਟਾ ਛਾਇਆ ਹੋਇਆ ਤੁਸੀਂ ਦੇਖ ਸਕਦੇ ਹੋ ਫੜਕਾਂ ਦੀ ਆਵਾਜ਼ ਵੀ ਦੇਖੋ ਬਿਲਕੁਲ ਸਿਰਫ ਅਮਰਜੈਂਸੀ ਸੇਵਾਵਾਂ ਹੀ ਚੱਲ ਰਹੀਆਂ ਨੇ ਬਾਕੀ ਸੁੰਨੋਂ ਸਾਨ ਤੇ ਉਹ ਬਿਜ਼ੀ ਰੂਟ ਹੈ ਜਿੱਥੇ ਸੈਂਕੜੇ ਹਜ਼ਾਰਾਂ ਗੱਡੀਆਂ ਦਾ 24 ਘੰਟੇ ਜਾਮ ਰਹਿੰਦਾ ਇਹ ਦੇਖ ਸਕਦੇ ਹੋ ਵਰਨਾਟਾ ਬਿਲਕੁਲ ਕਿਸਾਨਾਂ ਵੱਲੋਂ ਪੰਜਾਬ ਬੰਦ ਦਾ ਅੱਜ ਸੱਦਾ ਦਿੱਤਾ ਗਿਆ ਹੈ ਇਸ ਦੇ ਮੱਦੇਨਜ਼ਰ ਚੱਲਦੇ ਹੋਏ ਫਰਨਾਟਾ ਸਾਹਿਬ ਆਹਾਰੇ ਪਾਸੇ ਕਿਸਾਨ ਜਥਿਆਂ ਜਥੇਬੰਦੀਆਂ ਨੂੰ ਚਾਰੇ ਪਾਸੇ ਸਪੋਰਟ ਮਿਲ ਰਹੀ ਹੈ ਜਿੱਥੇ ਬਾਜ਼ਾਰ ਖਰੜ ਦੇ ਬਾਜ਼ਾਰ ਹੋਣ ਚਾਹੀਏ ਚਾਹੇ ਸੜਕਾਂ ਹੁਣ ਆਵਾਜ਼ਾਈ ਬਿਲਕੁਲ ਠੱਪ ਹੈ ਇਹ ਟੂਲ ਪਲਾਗਾ ਦੀ ਗੱਲ ਕਰੀਦਾ ਟੂਲ ਪਲਾਗਾ ਦੇ ਉੱਤੇ ਵੀ ਜਾਮ ਲੱਗਾ ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਖਰੜ ਬੱਸ ਸਟੈਂਡ ਦੀਆਂ ਨੇ ਜਿੱਥੇ ਫਰਨਾਟਾ ਸਾਹਿਬ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਪੈਸੇਂਜਰ ਬੈਠੇ ਨੇ ਗੱਲਬਾਤ ਕਰਦੇ ਨੇ ਕੋਸ਼ਿਸ਼ ਕਰਦੇ ਆ ਪਾਜੀ ਕਿੱਥੇ ਜਾਣਾ ਜੀ ਕਿੱਥੇ ਜਾਣਾ ਹੈ ਕਹਾਂ ਜਾਣਾ ਹੈ ਕਿੱਥੇ ਜਾਣਾ ਬਾਜੀ ਪਾਜੀ ਨੂੰ ਜਾਣਾ ਜਾਣਾ ਬੱਸ ਨੂੰ ਢੀਕਦੇ ਹਾਂ ਹਾਂਜੀ ਬੱਸ ਤਾਂ ਅੱਜ ਬੰਦ ਹੈ ਇਸ ਕਰਕੇ ਪਰੇਸ਼ਾਨ ਹੋ ਰਹੇ ਹਾਂ ਪਰੇਸ਼ਾਨੀ ਤਾਂ ਹੋ ਰਹੀ ਹੈ ਵੀ ਹੈ ਪਰੇਸ਼ਾਨੀ ਹੋ ਰਹੀ ਹੈ ਹਾਂ ਅੱਜ ਕਿਸਾਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਹੈ ਉਹਨਾਂ ਦੀ ਮੰਨਾਂ ਪਰੇਸ਼ਾਨ ਵੀ ਆਪਣੀ ਜਗ੍ਹਾ ਠੀਕ ਹੈ ਯਾਰ ਆ ਪਬਲਿਕ ਵੀ ਆਪਣੀ ਜਗ੍ਹਾ ਠੀਕ ਹੈ ਪਰੇਸ਼ਾਨੀ ਵੀ ਆਪਣੀ ਜਗ੍ਹਾ ਠੀਕ ਹੈ ਕਿਸਾਨਾਂ ਉਹ ਆਪਾਂ ਥੋੜੀ ਗਲਤ ਥੋੜੀ ਬੋਲ ਸਕਦੇ ਆ। ਉਹ ਆਪਣੀ ਜਗ੍ਹਾ ਠੀਕ ਹੈ। ਬਾਬਾ ਆਪਾਂ ਨੇ ਯਾ ਪਰੇਸ਼ਾਨ ਹੋ ਰਹੇ ਆਪੇ ਆਪਣੀ ਜਗ੍ਹਾ ਠੀਕ। ਕਿਸਾਨ ਵੀ ਪਰੇਸ਼ਾਨ ਹੋ ਰਹੇ ਲੱਗੋ ਤੁਸੀਂ। ਆਹ ਕਿਸਾਨ ਪਰੇਸ਼ਾਨ ਹੋ ਰਹੇ ਨਾ ਸਰਕਾਰੀ ਗਲਤੀ ਹੈ ਨਾ ਆਪਣੇ ਕਿਉਂ ਕਿਸਾਨ ਨੂੰ ਇਤਨਾ ਪਰੇਸ਼ਾਨ ਕਰਖਿਆ ਬਈ। ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਨੂੰ ਇਹ ਹੀ ਚਾਹੁੰਦਾ ਬਈ ਕਿਸਾਨ ਦਾ ਕਹਿਣਾ ਤੁਸੀਂ ਉਹ ਆਖ ਵਾਪਸ ਜੀ। ਜੋ ਮੰਗੇ ਕੀ ਬੋਲੀ ਤੇ ਮੈਂ ਬੜਾ ਪੂਰੀ ਕਰੇ। ਹੂੰ। ਇਹ ਚਾਹੁੰਦੇ ਆ। ਹੋਰ ਵੀ ਬੰਦੇ ਬੈਠੇ ਨੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਨੂੰ ਕਿੱਥੇ ਜਾਣਾ ਸਰ ਤੁਸੀਂ? ਮਨਾਲੀ। ਮਨਾਲੀ। ਬਸ ਨੂੰ ਡਿੱਗਦੇ ਹਾਂ। ਹ ਤਾ ਕੁਛ ਨਾ ਗੱਲਬਾਤ ਹੋਈ ਕੁਛ ਦੱਸਿਆ ਕਿਸੇ ਨੇ ਇੱਥੇ ਕੁਛ ਨਹੀਂ ਉਹ ਹੋ ਰਿਹਾ ਨਾ ਉਧਰ ਤੈਨੂੰ ਪਤਾ ਸੀ ਕਿ ਤੁਹਾਨੂੰ ਪੰਜਾਬ ਬੰਦ ਹੈ ਨਹੀਂ ਬੰਦ ਨਹੀਂ ਸੀਗਾ ਨਾ ਪਤਾ ਅੱਛਾ ਬੰਦ ਨਹੀਂ ਸੀਗਾ ਲਗਭਗ 4 ਵਜੇ ਤੱਕ ਤਾਂ ਪੰਜਾਬ ਬੰਦ ਹੈ ਤੇ 4 ਵਜੇ ਤੱਕ ਐਕਟੀਵੇਟ ਕਰੋਗੇ ਕੀ ਕਰਨਾ ਹੈ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਨੇ ਦੇਖੋ ਏਜਸਮੈਂਟ ਕਰੋ ਕਿੱਦਾਂ ਵੀ ਹੈ ਹੂੰ ਮੰਗਾਂ ਆਉਣਾਂ ਦੀ ਮੰਨੋ ਛੋੜ ਜਾ ਸਾਫ ਸਾਫ ਮੰਗੇ ਬਹੁਤ ਧੰਨਵਾਦ ਸਾਡਾ ਗਲਤ ਗੱਲਬਾਤ ਕਰਨ ਲਈ ਤੁਸੀਂ ਦੇਖ ਸਕਦੇ ਹੋ ਟਾਮਾ ਟਾਮਾ ਪੈਸੇਂਜਰ ਖੜਾ ਹੈ ਇੱਥੇ ਜੋ ਬਸ ਦੀ ਉਡੀਕ ਕਰ ਰਹੇ ਜਿਨ੍ਹਾਂ ਨੂੰ ਨਹੀਂ ਪਤਾ ਸੀ ਟਮਾਟਾ ਮਾ ਪੈਸੰਜਰ ਵੇਟ ਕਰ ਰਹੇ ਜਿਨ੍ਹਾਂ ਨੂੰ ਨਹੀਂ ਪਤਾ ਸੀ ਕਿ ਅੱਜ ਪੰਜਾਬ ਬੰਦ ਹੈ ਤੁਸੀਂ ਦੇਖ ਸਕਦੇ ਹੋ ਕੁਝ ਆਟੋ ਵੀ ਖੜੇ ਨੇ ਆਟੋ ਚਾਲਕਾਂ ਨਾਲ ਵੀ ਗੱਲਬਾਤ ਕਰਾਂਗੇ ਤੁਸੀਂ ਦੇਖ ਸਕਦੇ ਹੋ ਇਹ ਉਹ ਬਿਜ਼ੀ ਰੂਟ ਹੈ ਜਿੱਥੇ ਅੱਜ ਸਰਨਾਟਾ ਚਾਇਆ ਹੋਇਆ ਹੈ ਜਿੱਥੇ ਹਜ਼ਾਰਾਂ ਗੱਡੀਆਂ ਦਾ ਜਾਮ 24 ਘੰਟੇ ਰਹਿੰਦਾ ਹੈ ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਖਰੜ ਬੱਸ ਸਟੈਂਡ ਦੀਆਂ ਇਹ ਖਰੜ ਬੱਸ ਸਟੈਂਡ ਦਾ ਉਹ ਬਿਜ਼ੀ ਏਰੀਆ ਜਿੱਥੇ ਅੱਜ ਕਰਨਾਟਕ ਦਾ ਹੈ ਪੰਜਾਬ ਮੱਧ ਨਗਰ ਦਾ ਗਾਉਂ ਬਦਮੂ ਬਕਵਾ ਵਿਚਦੇ ਬੰਦੀਆਂ ਵੱਲੋਂ ਸਪੋਰਟ ਦਿੱਤੀ ਗਈ ਹੈ ਤਾਂ ਕਿ ਜੋ ਕਿਸਾਨਾਂ ਦੇ ਮਸਲੇ ਹੱਲ ਕੀਤੇ ਜਾਣ ਤੁਸੀਂ ਦੇਖ ਸਕਦੇ ਹੋ ਬਿਜ਼ੀ ਮਾਰਗ ਹੈ ਕੁਝ ਆਟੋ ਵਾਲੇ ਬਾਜੀ ਨਾਲ ਵੀ ਗੱਲਬਾਤ ਕਰਾਂਗੇ ਅੱਜ ਕੀ ਕਹਿਣਾ ਚਾਹੁੰਦੇ ਹੋ ਅੱਜ ਸਵਾਰੀ ਮਿਲ ਰਹੀ ਹੈ ਮੈਂ ਅੱਜ ਇਹ ਕਹਿਣਾ ਚਾਹੁੰਦਾ ਕਿ ਕਿਉਂਕਿ ਸਾਡੇ ਵਰਗਾ ਗਰੀਬ ਬੰਦਾ ਜਾਏਗਾ ਕਿੱਧਰ ਆਟੋ ਚਲਾ ਕੇ ਹੁਣ ਬੱਚੇ ਪਾਲਨੇ ਰੋਟੀ ਖਾਣਾ ਹੈ ਪਰ ਸਵਾਰੀ ਤਾਂ ਹੈਗੀ ਐ ਪਰ ਜਾਣੇ ਦਾ ਰਸਤਾ ਨਹੀਂ ਐ ਕਿਸਾਨ ਵੀ ਬੈਠੇ ਨੇ ਕਿਸਾਨ ਵੀ ਬੈਠੇ ਹੁਣ ਉਹਨਾਂ ਦੀ ਵੀ ਮਜਬੂਰੀ ਐ ਉਹਨਾਂ ਦਾ ਹੱਲ ਹੋ ਜੇ ਤੇ ਸਭ ਤੋਂ ਬੈਸਟ ਐ ਉਹ ਤਾਂ ਪਰੇਸ਼ਾਨ ਹੋਏ ਰੇ ਐ ਪਰ ਉਹਨਾਂ ਦੇ ਸਿਰ ਤੇ ਅਸੀਂ ਪਰੇਸ਼ਾਨਾ ਰਸਤੇ ਚਾਰੇ ਪਾਸੇ ਬੰਦ ਰਸਤੇ ਸਾਰੇ ਪਾਸੇ ਕਿਸਾਨਾਂ ਨੂੰ ਸਪੋਰਟ ਕਰਦੇ ਹਾਂ ਕਰਦੇ ਆ ਜੀ ਕਿਸਾਨਾਂ ਨੂੰ ਸਪੋਰਟ ਦੇਣਾ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਕਿ ਜਿਹੜਾ ਉਹਨਾਂ ਦਾ ਮੰਗ ਐ ਉਹ ਪੂਰਾ ਕਰ ਦੇਣ ਕਿਉਂ ਸਾਡੀ ਪਰੇਸ਼ਾਨੀ ਵੀ ਦੂਰ ਹੋ ਜੇ ਤਾਂ ਉਹਨਾਂ ਦਾ ਵੀ ਆਪਣਾ ਸਹੀ ਹੋ ਜੇ ਜੀ ਇਹ ਆਟੋ ਆਟੋ ਚਾਲਕ ਨੇ ਜੋ ਕਹਿ ਰਹੇ ਨੇ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਪੂਰੀਆਂ ਕਰਿਆ ਜਾਵੇ ਤਾਂ ਜੋ ਕਿ ਸਾਡੇ ਵੀ ਮਸਲੇ ਹੱਲ ਹੋਣ ਕਿਸਾਨਾਂ ਕਿਸਾਨੀ ਦੇ ਨਾਲ ਪੂਰੇ ਪੰਜਾਬ ਦਾ ਮਸਲਾ ਹੱਲ ਹੈ ਅਗਰ ਮਾਰਕੀਟ ਦੇ ਵਿੱਚ ਕਿਸਾਨ ਦੇ ਕੋਲ ਪੈਸਾ ਹੈ ਤਾਂ ਮਾਰਕੀਟ ਦੇ ਵਿੱਚ ਪੈਸਾ ਹੈ ਇਸ ਕਰਕੇ ਸਰਕਾਰ ਨੂੰ ਹਰੇਕ ਵਰਗ ਦੇ ਲੋਕਾਂ ਦੀ ਅਪੀਲ ਹੈ ਕਿ ਕਿਸਾਨਾਂ ਦਾ ਮਸਲਾ ਹੱਲ ਕੀਤਾ ਜਾਵੇ ਤਾਂ ਤਾਂ ਜੋ ਕਿ ਪੰਜਾਬ ਦੀ ਦੁਆਰਾ ਲਈ ਕੇ ਚੜਾਇਆ ਜਾਵੇ ਧੰਨਵਾਦ ਪ੍ਰਾਪਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ